ਕਾਂਗਰਸ ਦਾ ਬਹੁਤ ਵੱਡਾ ਇਸ਼ੂ ਗੋਲਾ ਪੈ ਰਿਹਾ ਪਰ ਡਾਕਟਰ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਨਾਮ ਕਰ ਰਹੇ ਵੀ ਕਾਂਗਰਸ ਦਿੱਤਾ ਹੈ ਨਹੀਂ ਦਿੱਤਾ ਕਿਹਾ ਯਾਰ ਜਿਹੜਾ ਪਸ਼ੌਰ ਨਹੀਂ ਕੁਝ ਕਰ ਸਕਦਾ ਉਹਨੇ ਲਾਹੌਰ ਵੀ ਕੁਝ ਨਹੀਂ ਕਰਨਾ ਉਸ ਤੋਂ ਹੋਇਆ ਹੀ ਕੁਝ ਨਹੀਂ ਉਹ ਕਾਂਗਰਸ ਵਿੱਚ ਵੀ ਫੇਲ ਸੀ ਉਹ ਭਾਜਪਾ ਵਿੱਚ ਵੀ ਫੇਲ ਹੈ ਅੱਗੇ ਹੁਣ ਜਿੱਤੇ ਜਾਏਗਾ ਉੱਤੇ ਵੀ ਫੇਲ ਹੈ ਆਪਾਂ ਨੇ ਫੇਲ ਕਰ ਦਿੰਦਾ ਜੀ ਇਹਨਾਂ ਕੋਲ ਜਾਂਦਾ ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ 40 ਪਾਰਟੀ ਦੀ ਬਜਾਰ ਪ੍ਰਦੇਸ਼ਨ ਤੇ ਜਰਨਲ ਨਾਉਣ ਦੇ ਵਿੱਚ ਕਾਫੀ ਲੋਕਾਂ ਜਿਹੜਾ ਰੋਸ਼ ਹੈ। ਕੀ ਆ ਕਹਿੰਦਾ 40 ਪਾਰਟੀ ਤਾਂ ਨਹੀਂ ਵਾਪਸ ਆਈ। ਯਾਰ ਇਹਦੇ ਤੋਂ ਗੋੜ ਲੱਗਿਆ ਵਜਾ ਇਹਨਾਂ ਆ ਕਿਸੇ ਨੇ ਚੱਟੀ ਜਾਣ। ਕੀ ਆ ਉਹਦੇ ਵਿੱਚ ਕੁਛ ਵੀ ਨਹੀਂ ਹੈ। ਆਉਂਦਾ ਹੀ ਕੁਛ ਨਹੀਂ ਉਹਨੂੰ। ਹਾਂ 40 ਪਾਰਟੀ ਤੋਂ ਬੜਾ ਇਸ਼ੂ ਗੋਲਾ ਪਾ ਰਿਹਾ ਪਰ ਜਕਰ ਸਰ ਬਾਪ ਨਹੀਂ ਕਿਤੇ ਵੀ ਇਸ ਗੱਲ ਨੂੰ ਨਾਮ ਕਰ ਰਹੇ ਵੀ ਸ਼ਾ ਕਾਂਗਰਸ ਇਹ ਯਾਰ ਜਿਹੜਾ ਪਸ਼ੌਰ ਨੇ ਕੁਛ ਕਰ ਸਕਦਾ ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ ਉਹ ਕਾਂਗਰਸ ਵਿੱਚ ਵੀ ਫੇਲ ਸੀ ਉਹ ਭਾਜਪਾ ਵਿੱਚ ਵੀ ਫੇਲ ਹੈ ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ ਆਪ ਨਾਲ ਵੀ ਫੇਲ ਕਰ ਦਿੰਦਾ ਜਿੱਨਾਂ ਕੋਲ ਜਾਂਦਾ ਹੈ ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ 40 ਪਾਰਟੀ ਦੀ ਬਜ਼ਾਰ ਪ੍ਰੋਫੈਸ਼ਨ ਤੇ ਅਜਰਦਨ ਨਵੰਦੇ ਵਿੱਚ ਕਾਫੀ ਲੋਕਾਂ ਦੀ ਰੋਸ ਹੈ ਕੀ ਆਖੇ ਨਾ 40 ਪਾਰਟੀ ਤਾਂ ਨਹੀਂ ਵਾਪਸ ਆਏ ਯਾਰ ਇਹਦੇ ਤਾਂ ਗੁਰ ਲੱਗਿਆ ਵਜਾ ਨਾ ਕਿਸੇ ਨੇ ਚੱਤੀ ਜਾਣੇ ਕੀ ਉਹਦੇ ਵਿੱਚ ਕੁਛ ਵੀ ਨਹੀਂ ਆਉਂਦਾ ਹੀ ਕੁਛ